ਐਡਾ ਵੱਡਾ ਦੁੱਖ ਆਊਗਾ ਬੰਦੇ ਤੇ, ਓਡਾ ਹੀ ਉਹਦੀ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋਣੀ ਹੈ ਤੇ ਓਡਾ ਹੀ ਉਹ ਸਬਰ ਕਰਨਾ ਸਿੱਖੂਗਾ।
ਜੀ ਬਾਈ,
ਜਿਹਦੇ ਚੰਗੇ ਭਲੇ ਘਰਾਂ ਦੇ ਮੁੰਡੇ ਕੁੜੀਆਂ ਆਤਮ ਹੱਤਿਆ ਕਰ ਗਏ, ਤੁਸੀਂ ਵੀ ਵੇਖਦੇ ਹੋ ਹਨਾ।
ਬਿਲਕੁਲ ਸਹੀ ਗੱਲ ਹੈ ਬਾਈ।
ਇਹ ਨਹੀਂ ਹੁੰਦਾ ਵੀ ਹਾਂ ਉਹ ਚੀਜ਼ਾਂ, ਕੋਈ ਚੀਜ਼ ਤੁਹਾਡੇ ਜ਼ਿੰਦਗੀ 'ਚ ਕੋਈ ਟ੍ਰੈਜਡੀ ਹੁੰਦੀ ਆ, ਕੋਈ ਧੋਖਾ ਹੁੰਦਾ, ਇਹ ਗੱਲਾਂ ਨੂੰ ਇਹਨਾਂ ਦੇ ਵਿੱਚੋਂ ਸਿੱਖ ਕੇ ਅੱਗੇ ਲੰਘੀਦਾ ਹੁੰਦਾ।
ਸਹਾਰ ਹੀ ਨਹੀਂ ਪਾਉਂਦੇ ਬਾਈ, ਕੋਈ ਦੁੱਖ ਸਹਿਣਾ ਹੀ ਨਹੀਂ ਆਇਆ ਕਦੇ।
ਇਹ ਤਾਂ ਹੋ ਗਿਆ, ਦੇਖੋ ਮੈਂ ਜੋ ਕੁਛ ਕਰਨਾ ਸੋ ਕਰ ਰਹਿਆ, ਉਹਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ, ਜੋ ਉਹਨੇ ਕਰਨਾ ਉਹ ਹੋ ਚੁੱਕਿਆ।
ਬਿਲਕੁਲ।
ਜਦੋਂ ਹੋਣ ਤੋਂ ਬਾਅਦ 'ਚ ਉਹਨੂੰ ਪਛਤਾਵਾ ਹੀ ਕਰੀ ਜਾਵਾਂਗੇ ਸਾਰੀ ਉਮਰ ਦਾ, ਤੁਸੀਂ ਅੱਗੇ ਨਹੀਂ ਵਧ ਪਾਓਗੇ।
ਨਹੀਂ ਵੱਧ ਪਾਉਂਦੇ।
ਉਸ ਚੀਜ਼ ਨੂੰ ਮੰਨਣਾ ਪੈਣਾ। ਇਹਨੂੰ ਹੀ ਕਹਿੰਦੇ ਆ ਬਾਈ ਭਾਣਾ ਮੰਨਣਾ। ਤੇ ਬਸ ਮੇਰੇ ਹਿਸਾਬ ਨਾਲ ਇਹਨੂੰ ਹੀ ਸਿੱਖੀ ਕਹਿੰਦੇ ਆ ਵੀ ਗੱਲ ਨੂੰ ਅਸੈਪਟ ਕਰਨਾ, ਉਹਨੂੰ ਮੰਨਣਾ, ਮੰਨ ਕੇ ਅੱਗੇ ਵਧਣਾ।
ਬਿਲਕੁਲ।
ਜਿਹੜਾ ਬੰਦਾ ਇਹ ਸਿਧਾਂਤ ਤੇ ਪਹਿਰਾ ਦੇ ਜਾਊਗਾ ਬਾਈ, ਉਹ ਬਚ ਜਾਊਗਾ ਤੇ ਉਹਦੀ ਜ਼ਿੰਦਗੀ ਬਹੁਤ ਸੌਖੀ ਰਹੂ। ਜਿਹੜਾ ਬੰਦਾ ਭਾਣੇ ਜੋ ਚੱਲੇ, ਕਹਿੰਦੇ ਉਹਦਾ ਚੱਲ, ਉਹ ਤਾਂ ਮਹਾਰਾਜ ਲੰਘਾ ਦਿੰਦੇ ਆ। ਕਹਿੰਦੇ ਆਪਣੇ ਭਾਣੇ ਆਪਣ ਭਾਣੇ ਜੋ ਚੱਲੇ ਵਿਛੜ ਚੋਟਾਂ ਖਾਏ। ਜਿਹੜਾ ਫਿਰ ਆਪਦੀਆਂ ਮਨ ਮਰਜ਼ੀਆਂ ਨੂੰ ਹੀ ਮੁੱਖ ਰੱਖਦਾ, ਫਿਰ ਉਹ ਚੋਟਾਂ ਖਾਂਦਾ। ਚੋਟ।
ਮੇਰਾ ਦਿਲ।